ਓਏ ਮਿੱਤਰੋ, ਸਾਜਰੇ ਸਾਜਰੇ ਛੋਟੇ ਬੱਚੇ ਬਿਠਾਤੇ ਜਾਲ ਚ ਲੈ ਪਹਿਲੀ ਵਾਰੀ, ਜਿਹੜੇ ਦੋਏ ਤੇ ਲਾਲ ਸਿਰਾ ਜਿਹਾ ਤੇ ਬੱਗਾ ਬੱਚਾ ਆ। ਪਿੰਜਰੇ ਪੁੰਜਰੇ ਚ ਕੱਢ ਲਏ, ਡੋਲੀ ਵੀ ਸੈੱਟ ਕਰਤੀ, ਜੋੜੇ ਵੀ ਲਾਉਣੇ ਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਹਿ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਤੇ ਐ ਐ ਐ ਘੋੜੀਆਂ ਮਾਰਦੀਆਂ ਅਲਾਰਮ। ਆਹ ਦੇਖੋ ਬੈਠੇ ਦੋਏ ਬੱਚੇ। ਤੇ ਚਲੋ ਹਲੇ ਬੈਠਣ ਦੋ, ਅਸੀਂ ਪਹਿਲਾਂ ਮੋਟਰ ਵਾਲਿਆਂ ਦਾ ਕੰਮ ਨਿਬੇੜ ਆਈਏ, ਫੇਰ ਆ ਕੇ ਇਹਨਾਂ ਨੂੰ ਦਾਣਾ ਪਾਣੀ ਪਾਉਣਾ। ਚੱਲ ਵੀ ਅੱਸੇ ਪਹੁੰਚ ਗਏ ਆ ਬਈ ਫਾਰਮ ਤੇ। ਹਾਂ ਹਾਂ, ਉਹ ਰੁਕ ਜਾਓ ਭਾਈ, ਲੇਟ ਹੋ ਗਏ ਅੱਜ। ਦਾਣੇ ਤਾਂ ਉਈਓ ਵਾਧੂ ਪਏ, ਪਾਣੀ ਵੀ ਵਾਧੂ ਪਿਆ ਨਾ। ਪਾਣੀ ਆ ਫੁੱਲਾਂ ਜਿਹੇ ਵਾਲੇ ਚ ਹੋਰ ਪਾ ਦੇ ਜਾਨੂੰ ਮੈਂ ਖੋਲਦਾ। ਲਿਆ ਤੂੰ ਪਾਣੀ ਭਰ ਲਿਆ,
ਉਹ ਕਿੱਥੇ ਪੀਪੀ?
ਪੀਪੀ ਅੰਦਰ ਹੀ ਪਈ ਆ, ਉਹ ਉਹੀ ਭਰ ਲਿਆ ਡੱਬਾ ਆ, ਐਸ ਤਾਂ ਵਾਧੂ ਪਿਆ ਪਾਣੀ। ਆ ਜਾਓ ਭਾਈ ਛੋਟੂ ਗੈਂਗ। ਓਏ ਗੇਟ ਲਾ ਦੇ, ਲਾਈ ਗੇਟ ਭੱਜ ਕੇ। ਚਲੋ ਵੀ ਛੋਟੂ ਗੈਂਗ ਓਕੇ ਆ। ਉਹ ਤੁਸੀਂ ਆ ਜਾਓ ਪਹਿਲਾਂ, ਤੁਸੀਂ ਸਾਲੇ ਉਹ ਲੈ ਦਾ ਲਊ ਇਹ ਬਈ, ਇੰਨਾ ਰੌਲਾ ਪਰ ਹੈ ਬਹੁਤ ਸਿਆਣੀ ਆ ਇਹ। ਬਸ ਠੀਕ ਆ, ਠੀਕ ਆ, ਠੀਕ ਆ, ਬਹੁਤ ਬਹੁਤ ਵਧੀਆ, ਬਹੁਤ ਵਧੀਆ। ਚੱਕ ਕੇ ਰੱਖੋ ਕੰਮ, ਚੱਕ ਕੇ। ਆਹ ਤਾਂ ਹੌਲੀ ਆਵਾਜ਼ ਹਲੇ ਖੋਲਦਾ ਭਾਈ ਤੁਹਾਨੂੰ। ਰੁਕ ਜਾਓ ਬਾਈ ਇੱਕ ਮਿੰਟ, ਜਿੰਦਾ ਖੋਲ ਲਈਏ। ਲਓ ਵੀ ਆ ਜਾਓ ਸਾਰੀ ਟਿੱਡੀ ਭੁਣਖੀ। ਚਲੋ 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 ਮੇਰਾ ਵੀਰ, ਓਕੇ ਆ ਰਿਪੋਰਟਾਂ। ਹਾਂ ਐਕਣ ਫਿਰ ਉਹ ਭੱਜੇ ਐਨ, ਕੋਈ ਰੋਟੀ ਚੱਕੀ ਫਿਰਦਾ। ਉਹ ਰੋਟੀਆਂ ਕਿੱਥੋਂ ਮਿਲ ਗਈਆਂ ਇਹਨਾਂ ਨੂੰ?
ਆ ਰੋਟੀਆਂ ਭਾਊ ਨੇ ਪਾ ਦੀਆਂ ਕੁੱਤੀ ਵਾਲੀਆਂ।
ਆਹ ਦੇ ਹਾਂ, ਖਾਓ ਖਾਓ ਬਈ, ਲਓ ਨਜ਼ਾਰੇ। ਐ ਐ ਐ ਇਧਰੋਂ ਤਾਂ ਕਬੂਤਰ ਚਲੋ ਕੱਢੇ ਦਿੱਤੇ ਵਧੀਆ। ਹੁਣ ਬਸ ਆਹ ਪਿੰਜਰਾ ਕੱਢਣਾ ਬਾਹਰ, ਫੇਰ ਕਮਰੇ ਦੀ ਕਰਨੀ ਹੈ ਸਫਾਈ, ਫੇਰ ਲਿਆਏਂਗੇ ਬੱਕਰੀਆਂ। ਸੈੱਟ ਨੇ, ਆ ਵੀ ਸੈੱਟ ਨੇ। ਚਲੋ ਕੰਮ ਨਿਬੜ ਗਿਆ ਬਸ। ਹੈ ਇੰਨਾ ਕੀ ਕੰਮ ਤਾਂ
ਇੰਨਾ ਕਿ ਸਹੀ ਨਹੀਂ ਜਾਂ ਦਾਣੇ ਪਾਉਣੇ
ਫਿਰ ਯਾਰ ਇਹਦਾ ਆਪਾਂ ਨੇ ਆਹ ਉਹਦੇ ਪੈਰ ਚੋਂ ਫਸਿਆ ਹੈ ਇਹਦੇ ਕੱਢੀ।
ਕੱਢੀਏ।
ਹੁਣ ਆਪਣੇ ਕੋਲ ਉਹ ਨਹੀਂ ਹੈਗਾ ਕੁਛ ਤੋਂ ਵੱਢਣ ਨੂੰ ਨਹੀਂ ਹੈਗਾ। ਆ ਦਾਤੀ ਹੈਗੀ ਆ, ਫੜ ਹੋ ਜੂਗਾ, ਦੇਖ ਲਾ।
ਆ ਬਾਕੀ ਹਨਾ।
ਫੜ ਲਿਆ। ਉਹ ਸਾਲਾ ਜ਼ੋਰ ਬਹੁਤ ਹੈ ਇਹ ਚ, ਅੰਨਾ ਜ਼ੋਰ ਹੈ।
ਇੱਥੋਂ ਇੱਥੋਂ ਨਹੀਂ ਟੱਪ ਹੋਣਾ ਇਹਨੇ।
ਹਾਂ ਇੱਥੋਂ ਲਿੱਦਰ ਨੂੰ ਫੜ ਲੈ ਇਹਨੂੰ। ਆਹ ਦੱਬ ਰਹੀ ਹੁੰਦਾ ਨਾ,
ਬਹੁਤ ਜ਼ੋਰ।
ਆਹ ਦੇਖੋ ਬਾਈ, ਇਹਦੀ ਲੱਤ ਵੱਢੀ ਜਾਣੀ ਇਹਦੀ। ਭਾਊ ਓਏ ਓਏ ਹਾਏ ਓਹੋ ਓਏ ਦਾ ਸਾਲਾ ਓਏ, ਸਾਲੇ ਨੇ ਖੂਨ ਕੱਢਤਾ ਤਾਂ ਓਏ। ਆਹ ਦੇਖ, ਉਹ ਆ ਜਾ, ਇਹਦੀ ਪੈਰ ਪੈਰ ਦਾ ਧਾਗਾ ਵੱਢਣਾ, ਪੈਰ ਦਾ ਧਾਗਾ ਵੱਢਣਾ ਇਹਦਾ। ਆ ਜਾ ਆ ਬਾਈ, ਮੈਂ ਭਾਊ ਦੇ ਵਾਲ ਕੱਟੇ ਆ ਕੱਲ, ਦੇਖਿਓ ਕਿੰਨੇ ਸਿਰਾ ਸਿਰਾ ਕੱਟੇ ਆ ਨਾ ਐਤਕੀ ਵਾਲ, ਦੇਖੋ ਫਿਰ।
ਉਹ ਪੈਰ ਫੜੀ ਜਾਂਦਾ ਮਾੜਾ ਜਿਹਾ।
ਹਾਂ ਦੇਖ ਮੁੰਡਾ ਬਣਾਤਾ ਜਿਵੇਂ, ਸਾਈਡਾਂ ਦਿਖਾਈ। ਐ ਐ ਕੱਟ ਦੇਖ ਓਏ। ਚੱਲ ਧਾਗਾ ਹੀ ਵੱਢਣਾ।
ਭਾਊ ਨੂੰ ਕੁਝ ਨਹੀਂ ਕਿਹਾ,
ਦੇਖ ਲੈ। ਉਹ ਨਾ ਨਾ ਲਾਈਟਰ ਨਹੀਂ, ਗਰਮ ਹੈ।
ਜਾ ਓਏ ਅੱਜ ਨਹੀਂ ਤਾਂ ਦੇਖੋ ਮਾੜਾ ਮੋਟਾ ਕਟਾ ਲਗਾ ਦੇ।
ਕੋਈ ਨਹੀਂ, ਕੁਝ ਨਹੀਂ ਹੁੰਦਾ। ਆ ਦੇ ਖਾਸਾ ਤਾਂ ਫਸਿਆ ਤਾਂ ਨਾ,
ਹਾਂ ਜੀ, ਇਹਦੇ ਵਾਲ ਕਾਤੇ ਝੜ ਗਏ ਜੀ?
ਵਾਲ ਆ ਰਹੇ ਨੇ ਹੁਣ ਨਵੇਂ। ਹੁਣ ਇਹਨਾਂ ਨੂੰ ਅੱਜ ਨਾ ਆਪਾਂ ਲੈ ਇਹਦੇ ਬੰਦ ਕਰਨਾ ਹੈ ਭਾਊ।
ਇਹਨਾਂ ਨੂੰ। ਹਾਂ,
ਹੁਣ ਚੂਚੇ ਆਪਾਂ ਅੰਦਰ ਬੰਦ ਕਰਦਿਆ ਕਰਨੇ। ਇੱਕੋ ਅੱਜ ਨਾ ਕਿਸੇ ਤਰੀਕੇ ਆਪਾਂ ਸ਼ਾਮ ਨੂੰ ਉਹ ਕੱਢੀਏ ਪਿੰਜਰਾ ਬਾਹਰ,
ਖਵਾ ਦਾਂਗੇ।
ਹਨਾ?
ਉਦਾਂ ਦਾ ਬੰਦੇ ਘੱਟ ਦੇ, ਅੱਜ ਕੱਢ ਦਿੰਦੇ ਆ।
ਕੱਢ ਦਾਂਗੇ ਸ਼ਾਮ ਜੀ ਨੂੰ, ਕੱਢ ਦਾਂਗੇ ਅੱਜ। ਹਾਂ ਨਿਕਲ ਜੂ। ਚੱਲ ਠੀਕ ਆ, ਓਕੇ ਆ। ਚਲੋ ਇਹਦਾ ਵੀ ਕੰਮ ਹੋਇਆ। ਧਾਗੇ 'ਚ ਪਰੇ ਸਿੱਟਦੀ। ਬਾਕੀ ਦਾਣੇ ਪਾਏ ਹੋਏ ਨੇ, ਪਾਣੀ ਪਾਇਆ ਹੋਇਆ, ਉਧਰ ਵੀ ਪਾਣੀ ਤਾਜ਼ਾ ਪਾਤਾ। ਲਓ ਭਾਈ ਨਜ਼ਾਰੇ, ਹੁਣ ਚੱਲਦੇ ਆ ਘਰ ਨੂੰ। ਕੋਈ ਗੱਲ ਨਹੀਂ ਯਾਰ, ਆ ਗਏ ਵੀ ਪਿੱਛੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ ਜਾਂ ਪਾਣੀ ਭਰ ਲਿਆ ਵੱਜ ਗਏ। ਹਾਂ ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ ਤੁਹਾਡਾ। ਉਹ ਦੇਖ ਆ ਲੈ, ਖੁੱਲੇ ਹੀ ਛੱਡਿਆ ਹੋਇਆ ਤਾਂ ਦੇਖ। ਹਾਏ ਜੱਸੇ ਦੇ ਕੰਮ ਉਹ ਬਚੇ, ਇਹਦਾ ਕਰਾਊਗਾ ਓਏ। ਆਜੋ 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 ਆਜੋ, ਆਓ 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 ਆਓ। ਚਲੋ ਵੀ ਦਾਣਾ ਪਾਣੀ ਪਾਤਾ, ਬੱਚੇ ਤਾਰਦੇ ਆਪਾਂ। ਆ ਵੀ ਬੱਚੇ ਹੋ ਗਏ ਵੱਡੇ ਤੇ ਉਹਨੇ ਹਲੇ ਕੱਢੇ ਨਹੀਂ, ਉੱਧਰ ਦੇਖਦੇ ਆ ਬਾਅਦ ਚ। ਆਹ ਦਾਣੇ ਪਾ ਦੇਣਾ ਮੈਂ ਉਹਨਾਂ ਨੂੰ। ਭਿੰਡੀ ਵੀ ਆ ਗਈ। ਹਾਂ ਭਿੰਡੀ, ਤੈਂ ਹੁਣ ਕੀ ਕਰਨਾ ਉਰੇ? ਆ ਲੈ ਪਾ ਦੇ ਪਾਣੀ ਉਹ ਚ ਦੇਖ ਕੇ, ਫਿਰ ਇੱਧਰਲੇ ਨੂੰ ਪਾ ਦਿੰਦੇ ਆ। ਠੀਕ ਹੈ, ਬਚੇ ਤਾਰਦੀ ਬਸ ਫਿਰ। ਠੀਕ ਹੈ, ਹੁਣ ਇੱਧਰਲੇ ਕਬੂਤਰਾਂ ਨੂੰ ਪਾ ਦਈਏ ਭਾਈ ਦਾਣੇ। ਦੇਖੀਏ ਤਾਂ ਪਹਿਲਾਂ ਦਾਣੇ ਤਾਂ ਪਏ ਆ ਯਾਰ ਇਹਨਾਂ ਨੂੰ ਤਾਂ ਥੋੜੇ ਜਿਹੇ ਪਾਉਣੇ ਆ। ਇੱਥੇ ਕਨੂੰ ਸੁੱਕੀ ਜਗ੍ਹਾ 'ਚ ਨੂੰ ਸਿੱਟ ਦਿੰਨੇ ਮਾੜੇ ਜਿਹੇ, ਖਾਣੇ ਹੋਣਗੇ ਖਾ ਲੈਣਗੇ, ਨਹੀਂ ਨਾ ਸਹੀ। ਇਹਨਾਂ ਦਾ ਬਦਲਿਆ ਹੋਇਆ ਮੈਨੂੰ ਲੱਗਦਾ ਪਾਣੀ ਪੂਣੀ। ਗੁਰੀ ਪਾਤਾ ਪਾਣੀ ਆ ਵੀ ਸਿੱਟੀ ਪਈ ਹੈ ਯਾਰ, ਕਿਆ ਜੱਸੇ ਨੇ ਕਰਿਆ ਅੱਜ। ਚੱਲ ਕੇ ਨਾ ਚੱਲ ਪਾਤਾ ਬਸ ਠੀਕ ਆ। ਉਹਨਾਂ ਦਾ ਪਾਣੀ ਬਦਲ ਦੇ, ਉੱਪਰੋਂ ਫਿਰ ਵਜੇ ਲਾ ਲਾ। ਇੰਨਾ ਕੰਮ ਆ ਆਪਣਾ, ਇਹਨਾਂ ਨੂੰ ਇਹ ਦਾਣੇ ਸਿੱਟ ਦਿੰਨੇ ਆ ਵੀ। ਚਲੋ ਚੁੱਕੋ ਕਰਾਂ, ਉਹ ਬਚੇ ਲਾ ਲਿਆ ਹੀ ਬਸ। ਲੋ ਮਿੱਤਰੋ, ਉਧਰ ਵੀ ਦਾਣਾ ਪਾਣੀ ਡਾਨਾ, ਉਧਰ ਵੀ ਕੋਠੇ ਤੇ ਵੀ ਮੋਟਰ ਵਾਲੇ ਕਬੂਤਰ ਬਾਜ। ਓਏ ਹੋਏ ਖੜ ਜਾ, ਚੱਲ ਉਧਰ ਭੱਜ ਜਾ, ਲੈ ਜਾ ਇਹਨੂੰ ਜੋਤ, ਉਧਰ ਲੈ ਜਾ, ਚੱਲ। ਚਲੋ ਭਾਈ ਓਕੇ ਆ ਕੰਮ। ਬਚੇ ਲਾ ਲਈਏ। ਬੱਚਾ ਦੇਖ ਕੇ ਬੈਠਾ ਵਿਚਾਰਾ।
ਚੱਲ ਕੋਈ ਨਹੀਂ, ਵਧੀਆ। ਕਬੂਤਰ ਉੜਦੇ ਆ, ਕਾਹ ਉੜਦਾ, ਇੱਕ ਅੱਧਾ ਹੋਰ ਉੜਦਾ ਹੁਣ। ਐ ਐ ਥਾਪੇ ਮਾਰਦਾ ਓਏ। ਇੱਕ ਆਹ ਆ ਗਿਆ, ਦੋ ਹੋ ਗਏ। ਇਹ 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 ਐ ਮਾਰਦਾ ਥਾਪੇ। ਕਾਲੀ ਟੌਰੀ, ਕਾਲਾ ਟੂਸਾ, ਕਾਲਾ ਘੰਡ। ਚੱਲ ਵੀ ਚੱਲ ਅੜੀ। ਓਕੇ ਆ, ਲਿਆ ਦੋਏ ਬਚੇ, ਉੱਥੇ ਬਿਠਾਉਣੇ ਆ ਇਹ ਲਾਲ ਟੋਕਰੀ ਚ। ਆ ਜਾ ਕਰਾਂ ਲੰਘਿਆ ਫਿਰ ਚੁੱਗਾ ਚੁੱਗਾ ਲੈ ਲੈਣਗੇ ਹੁਣ। ਲਾਲ ਟੋਕਰੀ, ਲਾਲ ਹਾਈਕੋ ਹੈ। ਹਾਂ, ਆ ਗਈ। ਖੜ ਜੋ, ਖੜ ਜੋ ਹੁਣ, ਖੜ ਜੋ ਯਾਰ। ਇਹਨਾਂ ਨੇ ਵੀ ਨਹੀਂ ਬਚੇ ਕੱਢੇ। ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ ਓਏ। ਤਾਜ਼ਾ ਹੀ ਕੱਢਿਆ, ਤਾਜ਼ਾ ਹੀ। ਚੱਲ ਬਿਠਾ ਦੇ। ਉਹ ਜਮਾਂ ਹੀ ਦੇਖੋ ਚੱਬ ਨੇ, ਕਾਲੇ ਚੱਬ ਡੱਬੇ ਆ ਪੂਰਾ। ਚੱਲ ਓਕੇ ਕੰਮ, ਚੱਲ ਆਪਣਾ ਕੰਮ ਡਨ ਹੈ ਹੁਣ। ਚੱਲ ਵੀ ਮਿੱਤਰਾ, ਹੁਣ ਹੋਰ ਕੋਈ ਕੰਮ ਕਾਰ ਦੇਖੀਏ, ਰੋਟੀ ਖਾਣ ਜੋਗਾ ਕਰ ਲਈਏ ਕੰਮ। ਆ ਗੇਟ ਵੀ ਲਾ ਦੇ। ਚੱਲ ਹੁਣ ਤੂੰ ਵਿਹਲਾ ਗੁਰੀ। ਭਾਈ ਮਿੱਤਰੋ, ਕਬੂਤਰਾਂ ਦੀ ਵਾਰੀ ਆ ਗਈ ਹੈ ਕਹਿੰਦੇ, ਬਾਕੀ ਜਾਨਵਰ ਬੰਦ ਨੇ। ਆ ਜਾਓ ਵੀ ਲੱਕਿਓ, ਠੀਕ ਨੇ। ਤੇ ਆ ਜਾਓ ਬਈ ਉੱਡਣੇ ਵਾਲੇ ਉਹ, ਇਹ ਵੀ ਸੈੱਟ ਨੇ। ਚਲੋ ਕਰੋ ਮੌਜਾਂ। ਬਸ ਪਾਣੀ ਪਾ ਦੇ ਗੁਰੀ ਇਹਨਾਂ ਨੂੰ। ਆ ਦਾਣੇ ਦਿਓ। ਬੱਲੇ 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 ਬੱਲੇ, ਕਿਵੇਂ ਖੜਾਏ ਨੇ ਮੁਰਗਿਆਂ ਨੇ। ਚੁਗੋ ਛਕੋ। ਆਹ ਕਿੱਥੇ ਗਿਰੇ ਆ ਕੇ। ਚਲੋ ਚਲੋ ਚਲੋ, ਆਹ ਦੇਖੋ ਕਿੱਥੇ ਗਿਰੇ ਆ ਕੇ। ਖਾ ਲੋ, ਖਾ ਲੋ, ਖਾ ਲੋ। ਲੈ ਮਿੱਤਰੋ, ਇਹਨਾਂ ਦਾ ਵੀ ਕੰਮ ਡਨ ਹੈ। ਹੁਣ ਫਿਰੀ ਜਾਣਗੇ, ਬਾਅਦ ਚ ਬੰਦ ਕਰ ਦਾਂਗੇ ਇਹਨਾਂ ਨੂੰ। ਓੜੋ ਓੜੋ। ਲਓ ਜੀ ਮਿੱਤਰੋ, ਕਮੈਂਟ ਬੋਲਦੀ ਹੈ ਸਿੰਘ ਕਲੈਕਸ਼ਨ। ਸਤਿ ਸ੍ਰੀ ਅਕਾਲ ਵੀਰੇ। ਜੱਸਾ ਜਸਵੀਰ ਸਿੰਘ, ਹੈਲੋ ਬਾਈ, ਹਾਂਜੀ ਕੀ ਹਾਲ ਹੈ ਵੀਰੇ? ਬਹਾਦਰ ਸਿੰਘ, ਮਨਜੀਤ ਵੀਰਾ, ਨਾਈਸ ਵੀਡੀਓ ਵੀਰ ਜੀ। ਮਨਜੀਤ ਵੀਰਾ ਯੂ ਐਸ ਏ ਤੋਂ, thank you ਵੀਰੇ। ਮਨਜੋਤ ਧਾਲੀਵਾਲ, ਸੰਦੀਪ ਸਿੱਧੂ, ਸੁਰਿੰਦਰ ਕਟਾਰੀਆ ਕਤੀਰਾ, ਸੁਖ ਸ਼ਰਨ, ਸਤਵਿੰਦਰ ਸਿੰਘ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਅਗਲੇ ਵਲੌਗ 'ਚ।